ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਇੱਕ ਗਾਂ ਵਿਕਾਊ ਆ ਮਿੱਤਰੋ, ਚੰਗੇ ਦੁੱਧ ਦੀ ਮਾਲਕਣ, ਹਾਜ਼ਰ ਨਾਜ਼ਰ ਕੰਡੇ ਦੇ ਉੱਤੇ ਤੋਲਣ ਵਾਲਾ। ਇਹਦੇ ਥੱਲੇ ਆ ਮਿੱਤਰੋ ਕੈਨੇਡਾ ਵਾਲੀਆਂ ਗਾਈਆਂ ਵਰਗਾ ਇਹਦੇ ਥੱਲੇ ਲੇਵਾ ਵਾ। ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ, ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਠੀਕ ਠਾਕ ਆ?
ਠੀਕ ਠਾਕ, ਠੀਕ ਠਾਕ ਹੈ।
ਠੀਕ ਆ। ਅੱਛਾ, ਗਾਂ ਵਿਕਾਊ ਆ ਇੱਕ, ਹਨਾ ਜੀ?
ਹਾਂਜੀ, ਹਾਂਜੀ।
ਇਹ ਕਿੰਨਵਾਂ ਸੂਆ ਜੀ?
ਇਹ ਤੀਜਾ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ ਜੀ।
10 ਦਿਨਾਂ ਦੀ ਸੂਈ, ਥੱਲੇ ਕੰਡੇ ਵਾਲਾ ਦੁੱਧ ਕਿੰਨਾ ਵਾ?
22 ਕਿਲੋ ਜੀ।
ਐਨ ਜਿਹੜਾ ਚਵਾਉਂਦੀ ਆ?
ਹਾਂਜੀ।
ਠੀਕ ਆ ਬਾਈ, ਚੋਣ ਚਾਣ ਕਿਵੇਂ ਲੱਗਾ ਵਾ ਜੀ?
ਬਹੁਤ ਵਧੀਆ ਜੀ।
ਠੀਕ ਆ ਜੀ, ਸੀਲ ਠੰਡੀ ਆ ਚੋਣ ਚਾਣ ਨੂੰ?
ਸਭ ਠੀਕ ਠਾਕ, ਠੰਡੀ ਹੈ।
ਠੀਕ ਆ ਬਾਈ, ਠੀਕ ਆ ਜੀ। ਤੇ ਇਹਦਾ ਰੇਟ ਫਿਰ ਕੀ ਤੈਅ ਕੀਤਾ ਜੀ?
ਰੇਟ 80,000 ਹੈ ਜੀ।
80,000, ਲਾਡ ਪਿਆਰ ਥੋੜਾ ਬਹੁਤਾ?
ਹਾਂਜੀ, ਮਾਣ ਤਾਨ ਕਰ ਹੋ ਜੂਗਾ।
ਠੀਕ ਆ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ। ਲੈ ਵੀ ਮਿੱਤਰੋ, ਇਸ ਟਾਈਮ 22 ਕਿਲੋ ਦੁੱਧ ਹਾਜ਼ਰ ਨਾਜ਼ਰ ਆ 10-12 ਦਿਨ।
ਅਸਲ
ਜੇ ਕੋਈ ਟਿਕਾਣੇ ਦੀ ਸੇਵਾ ਕਰ ਲੂਗਾ ਨਾ ਤੇ 25-26 ਕਿਲੋ ਦੁੱਧ ਇਹਨੇ ਥੱਲੇ ਟੌਰਾਂ ਨਾਲ ਦੇ ਦੇਣਾ ਇਹਨੇ, ਕਿਉਂਕਿ ਲੇਵੇ ਲੂਵੇ ਵਾਲੇ ਪੱਖ ਤੋਂ ਬੜੀ ਚੰਗੀ ਆ, ਡਾਢੀ ਚੰਗੀ ਆ ਜਿੰਨੀ ਕਹਿ ਸਕਦੇ ਆ ਮਿੱਤਰੋ। ਲੇਵੇ ਦੇ ਖੜਨੀ ਖੁੜਨੀ ਦਾ ਸਟਾਈਲ, ਵਜਨ ਵਾਲੀ ਸ਼ਾਨਦਾਰ ਗਾਂ ਆ ਮਿੱਤਰੋ। ਵਿਆਹ ਥਣ ਥੁਣ ਲੱਗਾ ਫਲੀਆਂ ਵਰਗਾ ਕੱਲਾ ਕੱਲਾ ਕਰਮ ਵਾਲੀ ਨੂੰ। ਜਿਹੜੇ ਭਰਾ ਨੇ ਦੁੱਧ ਤੇ ਲਾਉਣ ਨੂੰ ਲੈਣੀ ਆ, ਉਹਦੇ ਲਈ ਇਹ ਮਿੱਤਰੋ ਪੂਰੀ ਵਧੀਆ ਤੇ ਲਾਹੇਵੰਦ ਚੀਜ਼ ਆ, ਲਾਹੇਵੰਦ ਬਰੀਡ ਆ।
ਨਹੀਂ ਕਰਾ ਲਈਏ ਇੱਕ ਵਾਰੀ ਹੋਰ ਟੈਸਟ।
ਬੰਨ ਦਿਓ ਬਸ ਜੀ, ਕੋਈ ਨਾ, ਲਿਓ ਬਾਈ, ਮੋੜ ਲਿਓ ਅੰਕਲ। ਬਹੁਤ ਸੋਹਣਾ ਜਿਹੜਾ ਇਹਨੂੰ ਲੇਵਾ ਲੱਗਾ ਹੋਇਆ ਕਰਮ ਵਾਲੀ ਨੂੰ, ਦੇਖ ਸਕਦੇ ਹੋ ਤੁਸੀਂ। ਮਗਰ ਇਹਦੇ ਵੱਛਾ ਆ ਗਿਆ ਹਨਾ ਜੀ?
ਹਾਂਜੀ।
ਠੀਕ ਆ, 80,000 ਚੋਂ ਮਾਣ ਤਾਣ ਹੋ ਜਾਊਗਾ। ਆਪਾਂ ਥਣ ਥੁਣ ਵਿਖਾ ਦੇ ਪੁੱਤ ਨਜ਼ਦੀਕ ਕਰਕੇ ਕੈਮਰਾ ਕੇਰਾਂ ਦੀ ਐਨ ਨਾ ਓਕੇ ਦੀ ਰਿਪੋਰਟ ਕਰਦੇ। ਗਾਂ ਦੀ ਡਾਢੀ ਚੰਗੀ ਤਿਆਰੀ ਆ ਥੱਲੋਂ। ਲੈਣ ਵਾਲੇ ਭਰਾ ਨੂੰ ਇਹਨੂੰ ਫੜ ਲੈਣਾ ਵੀ ਇਹਦੀ ਬਰੀਡ ਤੋਂ ਪਤਾ ਲੱਗ ਜਾਣਾ ਉਹਨੂੰ ਇਹਨੇ ਕਿੰਨਾ ਦੁੱਧ ਦੇਣਾ ਵਾ, ਕਿਉਂਕਿ ਗਾਂ ਦੀ ਚਵਾਈ ਦੱਸ ਦਿੰਦੀ ਹੁੰਦੀ ਆ, ਗਾਂ ਦਾ ਲੇਵੇ ਦਾ ਜੋਸ਼ ਦੱਸ ਦਿੰਦਾ ਹੁੰਦਾ ਵੀ ਇਹਨੇ ਕੀ ਕਰਨਾ ਵਾ ਮਿੱਤਰੋ। ਇਹਨੇ 24-25 ਕਿਲੋ ਦੁੱਧ ਖੁੱਲਾ ਡੁੱਲਾ ਦੇ ਦੇਣਾ ਵਾ। ਤੇ ਬਾਈ ਨੰਬਰ ਕਿੰਨਾ ਆਪਣਾ?
9878537315।
ਇੱਕ ਵਾਰੀ ਹੋਰ ਆਉਣ ਦਿਓ।
9878537315।
ਠੀਕ ਆ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਪੱਖੀ ਕਲਾਂ, ਜ਼ਿਲ੍ਹਾ ਮੋਗਾ।